ਜਲੰਧਰ ਦੇ ਮਸ਼ਹੂਰ ਯੂਟਿਊਬਰ ਅਤੇ ਟਿਕਟੋਕਰ ਰੋਜ਼ਰ ਸੰਧੂ ਦੇ ਘਰ ਦੇ ਉੱਪਰ ਹੈਂਡ ਗ੍ਰਨੇਡ ਦੇ ਨਾਲ ਮਿਲਦੇ ਹਥਿਆਰ ਦਾ ਜਿਹੜਾ ਹੈਗਾ ਏ ਉਹ ਹਮਲਾ ਅ, ਪਾਕਿਸਤਾਨ ਬੈਠੇ ਗੈਂਗਸਟਰ ਅ, ਨੇ ਜਿਹੜਾ ਹੈਗਾ ਉਹ ਕੀਤਾ ਹੈ। ਉਸਨੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਜਿਹੜੀ ਹੈ ਉਹ ਬਣਾ ਕੇ ਜਾਰੀ ਕੀਤੀ ਹੈ ਕਿ ਬਈ ਸਾਡੇ ਗੁਰੂਆਂ ਪੀਰਾਂ ਨੂੰ ਇਹ ਗਲਤ ਬੋਲਦਾ ਸੀ, ਜਿਸ ਕਾਰਨ ਅਸੀਂ ਇਸ ਦੇ ਘਰ ਦੇ ਵਿੱਚ ਆ ਜਿਹੜਾ ਹੈ ਉਹ ਹਮਲਾ ਕੀਤਾ। ਇਸ
ये जो रात को हमने काम किया है, ये किया है पंजाब में, जलंधर में, ठीक है। तो इंशाअल्लाह ताला आगे भी करेंगे, जो भी इस्लाम को करेगा टारगेट।
ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਬਈ ਉਸ ਦੇ ਨਾਲ ਮਿਲਦਾ ਕੋਈ ਧਾਤੂ ਹੈਗਾ ਹੈ ਜਿਸ ਦੇ ਨਾਲ ਜਿਹੜਾ ਹੈ ਉਹ ਹਮਲਾ ਕੀਤਾ ਗਿਆ, ਸਿੱਟਿਆ ਗਿਆ।
ਦੂਸਰੇ ਪੋਰਸ਼ਨ ਤੇ ਸਿੱਟ ਦੇ।
ਹਾਲਾਂਕਿ ਗਨੀਮਤ ਇਹ ਰਹੀ ਕਿ ਉਹ ਚੀਜ਼ ਅ, ਜਿਹੜੀ ਹੈਗੀ ਉਹ ਫਟੀ ਨਹੀਂ, ਵਿਸਫੋਟ ਨਹੀਂ ਹੋਇਆ, ਜਿਸ ਕਾਰਨ ਅ, ਜਾਨੀ ਅ, ਜਿਹੜਾ ਹੈਗਾ ਨੁਕਸਾਨ ਕੋਈ ਨਹੀਂ ਹੋਇਆ।
ਤੇ ਇੱਕ ਇੱਕ ਸਾਨੂੰ ਮੈਟਰ ਮੈਟਲ ਮਿਲਿਆ ਵਾ।
ਪੀਸ ਇੱਕ ਹੈ ਕਿ ਨਹੀਂ?
ਹਾਂ, ਇੱਕ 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 ਪੀਸ ਹੈ ਮੈਟਲ ਮਿਲਿਆ, ਉਹ ਵੀ ਆਪਾਂ ਸਰਟਨ ਨਹੀਂ ਕਰਦੇ ਕੀ ਹੈ।
ਇੱਕ ਪੀਸ ਇੱਕ ਹੈ।
ਉਹ ਉਹਦਾ ਜਦੋਂ ਉਹਦਾ ਐਗਜ਼ਾਮੀਨੇਸ਼ਨ ਹੋਊਗੀ, ਫਿਰ ਉਹ ਦੱਸਣਗੇ।
ਐਗਜ਼ੈਕਟਲੀ।
ਇਹ ਘਰ ਹੈਗਾ ਹੈ, ਤਕਰੀਬਨ ਅ, ਚਾਰ ਮੰਜ਼ਿਲਾ ਘਰ ਹੈਗਾ ਹੈ, ਜਿਸ ਜਗ੍ਹਾ ਦੇ ਉੱਪਰ ਰੋਜ਼ਰ ਸੰਧੂ ਜਿਹੜੇ ਨੇ ਉਹ ਰਹਿੰਦੇ ਨੇ। ਇੰਗਲੈਂਡ ਦੇ ਵਿੱਚ ਇਹ ਸਿਟੀਜ਼ਨ ਨੇ, ਪਰ ਅ, ਭਾਰਤ ਦੇ ਵਿੱਚ ਇਹ ਸਿਰਫ ਅ, ਕਈ ਕਾਰਨ ਨੇ ਜਿਸ ਕਾਰਨ ਇਹ ਆਉਂਦੇ ਨੇ। ਇਹ ਇਹਨਾਂ ਦਾ ਸ਼ੌਂਕ ਕਬੂਤਰਬਾਜੀ ਦਾ ਹੈ, ਜਿਸ ਕਾਰਨ ਇਹ ਭਾਰਤ ਦੇ ਵਿੱਚ ਜਿਹੜਾ ਹੈ ਉਹ ਆਏ ਸੀਗੇ। ਜਲੰਧਰ ਦੇ ਮਸ਼ਹੂਰ ਯੂਟਿਊਬਰ ਅਤੇ ਟਿਕਟੋਕਰ ਰੋਜ਼ਰ ਸੰਧੂ ਦੇ ਘਰ ਦੇ ਉੱਪਰ ਹੈਂਡ ਗ੍ਰਨੇਡ ਦੇ ਨਾਲ ਮਿਲਦੇ ਹਥਿਆਰ ਦਾ ਜਿਹੜਾ ਹੈਗਾ ਏ ਉਹ ਹਮਲਾ ਅ, ਪਾਕਿਸਤਾਨ ਬੈਠੇ ਗੈਂਗਸਟਰ ਅ, ਨੇ ਜਿਹੜਾ ਹੈਗਾ ਉਹ ਕੀਤਾ ਹੈ, ਜਿਸ ਤੋਂ ਬਾਅਦ ਉਸਨੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵੀ ਜਿਹੜੀ ਹੈ ਉਹ ਬਣਾ ਕੇ ਜਾਰੀ ਕੀਤੀ ਹੈ ਕਿ ਬਈ ਸਾਡੇ ਗੁਰੂਆਂ ਪੀਰਾਂ ਨੂੰ ਇਹ ਗਲਤ ਬੋਲਦਾ ਸੀ, ਜਿਸ ਕਾਰਨ ਅਸੀਂ ਇਸ ਦੇ ਘਰ ਦੇ ਵਿੱਚ ਆ ਜਿਹੜਾ ਹੈ ਉਹ ਹਮਲਾ ਕੀਤਾ। ਇਸ ਤੋਂ ਅਲੱਗਾ ਪੰਜ ਹੋਰ ਨੇ ਜਿਨ੍ਹਾਂ ਦੇ ਉੱਪਰ ਹਮਲਾ ਜਿਹੜਾ ਹੈ ਉਹ ਅਸੀਂ ਕਰਾਂਗੇ। ਪਹਿਲੀ ਤਸਵੀਰ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ ਜਿਸ ਘਰ ਦੇ ਵਿੱਚ ਹਮਲਾ ਹੋਇਆ ਹੈ। ਤੁਸੀਂ ਘਰ ਦੇਖੋ, ਇਹ ਮਸ਼ਹੂਰ ਯੂਟਿਊਬਰ ਰੋਜ਼ਰ ਸੰਧੂ ਹੋਰਾਂ ਦਾ ਘਰ ਹੈ, ਅ, ਜਿਸ ਜਗ੍ਹਾ ਦੇ ਉੱਪਰ ਜਿਹੜਾ ਹੈ ਉਹ ਹਮਲਾ ਹੋਇਆ। ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਇਹ ਜ਼ਰੂਰ ਦਿਖਾਵੇ ਜਿਸ ਜਗ੍ਹਾ ਦੇ ਉੱਪਰ ਅ, ਜਿਹੜਾ ਹੈਗਾ ਹੈ ਉਹ ਹੈਂਡ ਗ੍ਰਨੇਡ ਸੁੱਟਿਆ ਗਿਆ ਸੀ। ਇਹ ਦੂਸਰਾ ਅ, ਦੂਸਰੀ ਮੰਜ਼ਿਲ ਹੈ ਜਿਸ ਅ, ਮੰਜ਼ਿਲ ਦੇ ਉੱਪਰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਿੱਟਿਆ ਗਿਆ ਸੀ। ਵੀਡੀਓ ਵੀ ਜ਼ਰੂਰ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਕਿਸ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਜਿਹੜਾ ਹੈਗਾ ਹੈ ਉਹ ਹੈਂਡ ਗ੍ਰਨੇਡ ਦੇ ਨਾਲ ਮਿਲਦੇ ਚੀਜ਼ ਨੂੰ ਜਿਹੜਾ ਹੈਗਾ ਉਹ ਸਿੱਟਿਆ ਗਿਆ। ਹਾਲਾਂਕਿ ਇਸ ਚੀਜ਼ ਦੀ ਹਾਲੇ ਤੱਕ ਪੁਲਿਸ ਜਿਹੜੀ ਹੈ ਉਹ ਪੁਸ਼ਟੀ ਨਹੀਂ ਕਰ ਰਹੀ ਕਿ ਐਕਚੁਅਲ ਦੇ ਵਿੱਚ ਉਹ ਹੈਂਡ ਗ੍ਰਨੇਡ ਹੈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਬਈ ਉਸ ਦੇ ਨਾਲ ਮਿਲਦਾ ਕੋਈ ਧਾਤੂ ਹੈਗਾ ਹੈ ਜਿਸ ਦੇ ਨਾਲ ਜਿਹੜਾ ਹੈ ਉਹ ਹਮਲਾ ਕੀਤਾ ਗਿਆ, ਸਿੱਟਿਆ ਗਿਆ। ਹਾਲਾਂਕਿ ਗਨੀਮਤ ਇਹ ਰਹੀ ਕਿ ਉਹ ਚੀਜ਼ ਅ, ਜਿਹੜੀ ਹੈਗੀ ਉਹ ਫਟੀ ਨਹੀਂ, ਵਿਸਫੋਟ ਨਹੀਂ ਹੋਇਆ, ਜਿਸ ਕਾਰਨ ਅ, ਜਾਨੀ ਅ, ਜਿਹੜਾ ਹੈਗਾ ਨੁਕਸਾਨ ਕੋਈ ਨਹੀਂ ਹੋਇਆ। ਹਾਲਾਂਕਿ ਤਸਵੀਰ ਅ, ਸਭ ਤੋਂ ਵੱਡੀ ਤੁਸੀਂ ਜ਼ਰੂਰ ਦੇਖੋ, ਇਹ ਘਰ ਹੈਗਾ ਹੈ, ਤਕਰੀਬਨ ਅ, ਚਾਰ ਮੰਜ਼ਿਲਾ ਘਰ ਹੈਗਾ ਹੈ, ਜਿਸ ਜਗ੍ਹਾ ਦੇ ਉੱਪਰ ਰੋਜ਼ਰ ਸੰਧੂ ਜਿਹੜੇ ਨੇ ਉਹ ਰਹਿੰਦੇ ਨੇ। ਇੰਗਲੈਂਡ ਦੇ ਵਿੱਚ ਇਹ ਸਿਟੀਜ਼ਨ ਨੇ, ਪਰ ਅ, ਭਾਰਤ ਦੇ ਵਿੱਚ ਇਹ ਸਿਰਫ ਕਈ ਕਾਰਨ ਨੇ ਜਿਸ ਕਾਰਨ ਇਹ ਆਉਂਦੇ ਨੇ। ਇਹ ਇਹਨਾਂ ਦਾ ਸ਼ੌਂਕ ਕਬੂਤਰਬਾਜੀ ਦਾ ਹੈ, ਜਿਸ ਕਾਰਨ ਇਹ ਭਾਰਤ ਦੇ ਵਿੱਚ ਜਿਹੜਾ ਹੈ ਉਹ ਆਏ ਸੀਗੇ। ਗਰਮੀਆਂ ਦੇ ਇਸ ਮੌਸਮ ਦੇ ਵਿੱਚ ਇਹਨਾਂ ਨੇ ਰੁਕਣਾ ਸੀਗਾ, ਪਰ ਉਸ ਤੋਂ ਪਹਿਲਾਂ ਜਿਹੜਾ ਹੈਗਾ ਜਿਸ ਤਰੀਕੇ ਦੇ ਨਾਲ ਹਮਲਾ ਹੋਇਆ, ਜਿਸ ਤਰੀਕੇ ਦੇ ਨਾਲ ਇਹ ਵਾਰਦਾਤਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ, ਉਸ ਦੇ ਨਾਲ ਹੀ ਜਲੰਧਰ ਦੇ ਰਾਏਪੁਰ ਰਸੂਲਪੁਰ ਦੇ ਵਿੱਚ ਇਸ ਵਕਤ ਕਾਫੀ ਜਿਹੜੀਆਂ ਨੇ ਉਹ ਚਰਚਾਵਾਂ ਚੱਲ ਰਹੀਆਂ ਨੇ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ। ਖਾਸ ਤਸਵੀਰ ਜ਼ਰੂਰ ਮੈਂ ਤੁਹਾਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਘਰ ਉਹੀ ਹੈ, ਇਸ ਘਰ ਦੇ ਵਿੱਚ ਹਮਲਾ ਕੀਤਾ ਗਿਆ। ਹਾਲਾਂਕਿ ਇਸ ਘਰ ਦੇ ਵਿੱਚ ਹੁਣ ਅੰਦਰ ਜਾਣ ਦੀ ਜਿਹੜੀ ਹੈ ਉਹ ਕਿਸੇ ਨੂੰ ਇਜਾਜ਼ਤ ਨਹੀਂ ਹੈ, ਕਿਉਂਕਿ ਅੰਦਰ ਜਿਹੜੇ ਨੇ ਉਹ ਬੰਬ ਬਲਾਸਟ ਸਕੁਆਡ ਦੇ ਲੋਕ ਜਿਹੜੇ ਨੇ ਉਹ ਲੱਗੇ ਹੋਏ ਨੇ। ਉਹਨਾਂ ਵੱਲੋਂ ਪ੍ਰੋਪਰ ਤਰੀਕੇ ਦੇ ਨਾਲ ਤਸਦੀਕ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ ਤਾਂ ਕਿ ਹਰੇਕ ਚੀਜ਼ ਜਿਹੜੀ ਹੈ ਉਹ ਦੇਖੀ ਜਾਵੇ। ਕੈਮਰੇ, ਸੀਸੀਟੀਵੀਜ਼ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ ਤਾਂ ਕਿ ਪਤਾ ਲੱਗ ਸਕੇ ਕਿ ਜਿਹੜੇ ਹਮਲਾਵਰ ਸੀਗੇ ਉਹ ਕਿਸ ਜਗ੍ਹਾ ਤੋਂ ਆਏ ਸੀਗੇ, ਕਿਸ ਥਾਂ ਤੋਂ ਆਏ ਸੀਗੇ। ਤਾਂ ਉਹ ਚੀਜ਼ਾਂ ਜਿਹੜੀਆਂ ਨੇ ਪ੍ਰੋਪਰ ਤਰੀਕੇ ਦੇ ਨਾਲ ਵੈਰੀਫਾਈ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਰੋਜ਼ਰ ਸੰਧੂ ਜੋ ਨੇ ਉਹਨਾਂ ਦਾ ਬਿਆਨ ਹੈ ਕਿ ਬਈ ਬੀਤੇ ਕੁਝ ਦਿਨਾਂ ਤੋਂ ਮੈਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ, ਜਿਸ ਦੇ ਵਿੱਚ ਮੈਨੂੰ ਇਹ ਵੀ ਕਿਹਾ ਜਾ ਰਿਹਾ ਹੈ ਕਿ ਤੈਨੂੰ ਜਾਨੋਂ ਜਿਹੜਾ ਹੈ ਉਹ ਮਾਰ ਦਿੱਤਾ ਜਾਵੇਗਾ, ਤੈਨੂੰ ਗੋਲੀਆਂ ਦੇ ਨਾਲ ਭੁੰਨਿਆ ਜਾਵੇਗਾ। ਪਾਕਿਸਤਾਨ ਨੰਬਰ ਤੋਂ ਕਾਲਸ ਆ ਰਹੀਆਂ ਨੇ। ਪਰ ਉਸ ਤੋਂ ਬਾਅਦ ਅਚਾਨਕ ਹੀ ਕਈ ਵੀਡੀਓ ਜਿਹੜੀਆਂ ਨੇ ਉਹ ਪਾਕਿਸਤਾਨ ਦੇ ਮਸ਼ਹੂਰ ਗੈਂਗਸਟਰ ਜਿਹੜੇ ਨੇ ਉਹ ਸ਼ਾਹਬਾਜ਼ ਭੱਟੀ ਜਿਸ ਦਾ ਨਾਮ ਹੈ, ਉਸ ਤੋਂ ਵੱਲੋਂ ਵੀਡੀਓ ਜਾਰੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਸ਼ਰੇਆਮ ਕਿਹਾ ਜਾਂਦਾ ਹੈ ਕਿ ਬਈ ਇਸ ਯੂਟਿਊਬਰ ਦੇ ਘਰ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਅੱਜ ਹਮਲਾ ਕੀਤਾ ਹੈ। ਗ੍ਰਨੇਡ ਦਿਖਾਇਆ ਜਾਂਦਾ ਹੈ, ਗ੍ਰਨੇਡ ਦਿਖਾ ਕੇ ਹਮਲਾ ਕੀਤਾ ਜਾਂਦਾ ਹੈ, ਤੇ ਜਿਸ ਤੋਂ ਬਾਅਦ ਰਾਏਪੁਰ ਰਸੂਲਪੁਰ ਦੇ ਵਿੱਚ ਇਸ ਵਕਤ ਦਹਿਸ਼ਤ ਦਾ ਪੂਰਾ ਮਾਹੌਲ ਹੈਗਾ ਹੈ। ਅੰਮ੍ਰਿਤਸਰ ਦੇ ਵਿੱਚ ਜਦੋਂ ਤੋਂ ਹੈਂਡ ਗ੍ਰਨੇਡ ਦੇ ਨਾਲ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਇਹ ਦੂਸਰੀ ਘਟਨਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿਸ ਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਵਕਤ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਗਾਤਾਰ ਜੋ ਘਟਨਾਵਾਂ ਹੋ ਰਹੀਆਂ ਨੇ ਉਸ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਕਈ ਸਵਾਲ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੇ ਨੇ। ਹਾਲ ਫਿਲਹਾਲ ਦੀ ਘੜੀ ਇਹ ਤੁਸੀਂ ਤਸਵੀਰ ਦੇਖੋ, ਜਿਸ ਤਸਵੀਰ ਦੇ ਵਿੱਚ ਤੁਸੀਂ ਤੁਸੀਂ ਇਹ ਲੋਕ ਜਿਹੜੇ ਖੜੇ ਹੋਣਗੇ ਉਹਨਾਂ ਦੇ ਚਿਹਰਿਆਂ ਦੇ ਵਿੱਚ ਵੀ ਤੁਸੀਂ ਦਹਿਸ਼ਤ ਜ਼ਰੂਰ ਦੇਖ ਰਹੇ ਹੋਵੋਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਵਾਰਦਾਤ ਹੋਈ, ਜਿਸ ਤਰੀਕੇ ਦੇ ਨਾਲ ਬੇਖੌਫ ਜਿਹੜੇ ਨੇ ਉਹ ਲੋਕ ਆਉਂਦੇ ਨੇ, ਲੋਕ ਆ ਕੇ ਰਾਤ ਤਕਰੀਬਨ ਗਿਆਰਾਂ ਵਜੇ ਹੈਂਡ ਗ੍ਰਨੇਡ ਵਾਂਗੂ ਵਸਤੂ ਜਿਹੜੀ ਆ ਉਹ ਸਿੱਟ ਕੇ ਜਾਂਦੇ ਨੇ, ਤੇ ਉਸ ਤੋਂ ਬਾਅਦ ਸਵੇਰੇ ਵੀਡੀਓ ਜਿਹੜੀ ਆ ਪੋਸਟ ਹੋ ਜਾਂਦੀ ਹੈ ਕਿ ਬਈ ਅਸੀਂ ਆਪਣਾ ਕੰਮ ਕਰ ਦਿੱਤਾ ਹੈ।